ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehar Boutique ਤੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਿਓਰ ਮਲਮਲ ਦਾ ਸਟੱਫ ਹੈ, ਉੱਪਰ ਵਰਕ ਹੋਇਆ ਹੋਇਆ। ਇਹ ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ ਤੇ ਇਹਦੀ ਮੈਚਿੰਗ ਵੀ ਲੈ ਸਕਦੇ ਹੋ। ਇਹ ਆਪਣਾ ਪਿਓਰ ਕਾਟਨ ਸਿਲਕ ਕੀ ਬਾਟਮ ਹੈ ਔਰ ਸ਼ਰਟ ਪਿਓਰ ਮਲਮਲ ਕੀ ਹੈ। ਇਸ 'ਚ ਥੋੜਾ ਸ਼ਾਈਨ ਕਰ ਰਹੀ ਹੈ, ਪਰ ਇੰਨੀ ਜ਼ਿਆਦਾ ਸ਼ਾਈਨ ਨਹੀਂ ਹੈਗੀ ਵੀ, ਥੋੜਾ ਲਾਈਟ ਦਾ ਇੰਪ੍ਰੈਸ਼ਨ ਇਹਦੇ ਉੱਪਰ ਪੈ ਰਿਹਾ। ਚੀਜ਼ ਬਹੁਤ ਵਧੀਆ ਬਣੀ ਹੋਈ ਹੈ, ਹਨਾ। ਪਿਓਰ ਦਾ ਦੁਪੱਟਾ ਲਾ ਕੇ ਬਹੁਤ ਅੱਛਾ ਸਰਦਾਰੀ ਪੀਸ ਬਣੂਗਾ ਜੀ। ਇਹ ਤਾਂ ਨੈਕਸਟ ਆਪਾਂ ਕੋਲ ਕਲਰ ਹੈਗਾ ਹੈ, ਨੈਕਸਟ ਕਲਰ ਹੈ ਜੀ, ਇਹ ਦੇਖੋ, ਨੈਕਸਟ ਕਲਰ ਹੈ ਪੈਰਟ। ਇਹ ਪੈਰਟ ਕਲਰ ਕੀ ਕ੍ਰਾਸ ਸਟਿਚ ਦਾ ਕੰਮ ਹੋਇਆ ਹੋਇਆ। ਇਹ ਵੀ ਮਲਮਲ ਕੇ ਉੱਪਰ ਬਣਿਆ ਹੋਇਆ ਪੀਸ ਹੈ ਜੀ, ਇਹ ਚੈੱਕ ਕਰੋ। ਇਹ ਤੁਸੀਂ ਪੂਰਾ ਸੂਟ ਵੀ ਬਣਾ ਸਕਦੇ ਹੋ, ਪਰ ਅਸੀਂ ਕਸਟਮਰ ਨੂੰ ਇਹਦੇ ਨਾਲ ਸ਼ਰਟ ਟਾਈ ਐਂਡ ਡਾਈ ਕਰਵਾ ਕੇ ਦਿੱਤੀ ਤੇ ਦੁਪੱਟਾ ਵੀ, ਤੇ ਉਹਦੇ ਤੇ ਇਹਦੇ ਨਾਲ ਮੈਚ ਕਰਦਾ ਥੋੜਾ ਥੋੜਾ ਵਰਕ ਕਾਰੀਗਰ ਤੇ ਕਰਵਾ ਕੇ ਦਿੱਤਾ। ਸੂਟ ਵੀ ਇਹ ਇੱਕਦਮ ਫਸਟ ਕਲਾਸ ਸੂਟ ਬਣਿਆ ਤਾ। ਤੇ ਤੀਜਾ ਆਪਣੇ ਕੋਲ ਕਲਰ ਹੈਗਾ ਜੀ ਇਹਦਾ, ਬਾਟਮ ਹੈ ਜੀ ਮੋਰਪੰਖੀ ਕਲਰ ਕੀ। ਥੋੜਾ ਜਿਹਾ ਫੋਟੋ 'ਚ ਕਲਰ ਕਾ ਸ਼ੇਡ ਚੇਂਜ ਆ ਰਿਹਾ ਹੈ। ਔਰ ਇਹ ਹੈਗੀ ਹੈ ਜੀ ਸ਼ਰਟ, ਇਹ ਵੀ ਮਲਮਲ ਕਾਟਨ ਕੀ ਸ਼ਰਟ ਹੈ, ਇਹ ਦੇਖੋ। ਔਰ ਬਹੁਤ ਹੀ ਮਤਲਬ ਕੂਲ ਕੂਲ ਕੱਪੜਾ ਹੈ, ਕੋਈ ਦਿੱਕਤ ਨਹੀਂ ਆਊਗੀ ਫਿਟਿੰਗ ਮਾ, ਕੋਈ ਦਿੱਕਤ ਨਹੀਂ ਆਊਗੀ, ਫਿਟਿੰਗ ਏ ਵਨ ਆਉਂਦੀ ਹੈ ਜੀ ਕੀ। ਬਹੁਤ ਅੱਛੀ ਚੀਜ਼ ਹੈ, ਤੁਸੀਂ ਮਤਲਬ ਲੈਣਾ ਚਾਹੁੰਦੇ ਹੋ। ਫੁੱਲ ਸੂਟ ਬਾਰਾਂ ਸੌ ਕਾ ਹੈ, ਮੈਚਿੰਗ ਅਗਰ ਲੈਂਦੇ ਹੋ ਤਾਂ ਨੌ ਸੌ ਕਾ ਹੈ। ਔਰ ਕਸਟਮਰ ਅਗਰ ਟਾਈ ਐਂਡ ਡਾਈ ਕਰਵਾਉਣਾ ਚਾਹੁੰਦਾ, ਉਹਦੇ ਅਲੱਗ ਰੇਟ ਹੈ। ਤੁਸੀਂ ਮੈਨੂੰ ਇਨਬਾਕਸ 'ਚ ਮੈਸੇਜ ਪਾ ਕੇ ਵੀ ਪਤਾ ਕਰ ਸਕਦੇ ਹੋ। ਜੋ ਮੇਰੇ ਨਾਲ WhatsApp 'ਤੇ ਜੁੜੇ ਹੋਏ ਹੈ, ਉਹ ਮੈਨੂੰ WhatsApp 'ਤੇ ਵੀ ਮੈਸੇਜ ਪਾ ਪਾ ਕੇ ਪਤਾ ਕਰ ਸਕਦੇ ਆ, ਠੀਕ ਹੈ ਜੀ। ਤੇ ਜਿੱਥੇ ਜਿੱਥੇ ਮੈਂ ਕਿਤੇ ਕੋਈ ਗਲਤੀ ਕਰ ਦਿੰਦੀ ਹੂੰ, ਪਲੀਜ਼ ਹੈ ਨਾ ਗੁੱਸਾ ਨਾ ਕਰਨਾ। ਮੈਂ ਮਤਲਬ ਕੋਈ ਏਡੀ ਉਹ ਨਹੀਂ ਹੈਗੀ ਐਕਸਪਰਟ, ਪਰ ਮੈਂ ਇੱਕ ਕੋਸ਼ਿਸ਼ ਕਰੀ ਹੈ ਤੁਹਾਡੇ ਤੱਕ ਪਹੁੰਚਣ ਦੀ, ਹੈ ਨਾ। ਪਲੀਜ਼ ਮੈਨੂੰ ਸਬਸਕ੍ਰਾਈਬ ਕਰੋ ਔਰ ਮੈਨੂੰ ਸ਼ੇਅਰ ਕਰੋ, ਲਾਈਕ ਕਰੋ, ਹੈ ਨਾ, ਵੀ ਮੈਂ ਤੁਹਾਡੇ ਵਾਸਤੇ ਇੰਨੇ ਸੋਹਣੇ ਸੋਹਣੇ ਵਧੀਆ ਵਧੀਆ ਨਿੱਤ ਨਵੇਂ ਸੂਟ ਲੈ ਕੇ ਆਉਂਦੀ ਹਾਂ, ਹੈ ਨਾ, ਕਿ ਤੁਹਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ Mehar Boutique 'ਤੇ ਕਿਆ ਨਵਾਂ ਆਇਆ ਹੈ। ਸੋ ਪਲੀਜ਼, ਹੈ ਨਾ, ਆ ਕੇ ਵੀ ਜਾਣਾ। ਮੈਂ ਤੁਹਾਡੇ ਲਈ ਹੋਰ ਵੀ ਬਹੁਤ ਕੁਝ ਲੈ ਕੇ ਆਈ ਹੋਈ ਹਾਂ ਸ਼ੋਪ 'ਤੇ। ਇਹ ਦੇਖੋ ਜੀ, ਇਹ ਸਾਰੇ ਸੂਟ ਮਤਲਬ ਬਹੁਤ ਮਜ਼ੇਦਾਰ ਸੂਟ ਆ, ਤਿੰਨ ਤਿੰਨ ਕੇ ਤਿੰਨ। ਚਲੋ ਜੀ, ਠੀਕ ਹੈ ਜੀ, ਬਾਏ ਜੀ, thank you.